ਸਿੱਖੋ। ਸੱਚ ਜ਼ਬਾਨੋਂ ਬੋਲਣਾ ਸਿੱਖੋ, ਸੱਚ ਜ਼ਬਾਨੋਂ ਬੋਲਣਾ ਸਿੱਖੋ।
ਤੇਰਾ ਤੇਰਾ ਤੋਲਣਾ ਸਿੱਖੋ, ਤੇਰਾ ਤੇਰਾ ਤੋਲਣਾ ਸਿੱਖੋ।
ਤੇਰਾ ਤੇਰਾ ਤੋਲਣਾ ਸਿੱਖੋ, ਤੇਰਾ ਤੇਰਾ ਤੋਲਣਾ ਸਿੱਖੋ।
ਸੱਚ ਜ਼ੁਬਾਨੋਂ ਬੋਲਣਾ ਸਿੱਖੋ, ਸੱਚ ਜ਼ੁਬਾਨੋਂ ਬੋਲਣਾ ਸਿੱਖੋ।
ਸੱਚ ਜ਼ਬਾਨੋਂ ਬੋਲਣਾ ਸਿੱਖੋ, ਸੱਚ ਜ਼ਬਾਨੋਂ ਬੋਲਣਾ ਸਿੱਖੋ।
ਤੀਰਥ ਤੀਰਥ ਕਰਦਾ ਫਿਰਦਾ, ਤੀਰਥ ਤੀਰਥ ਕਰਦਾ ਫਿਰਦਾ।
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 ਤੀਰਥ ਤੇਰੇ ਘਰ ਬੰਦਿਆ, ਤੀਰਥ ਤੇਰੇ ਘਰ ਬੰਦਿਆ।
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 ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਸਾਚੇ ਮੇਲ ਮਿਲਾਏ ਵਾਹਿਗੁਰੂ, ਸਾਚੇ ਮੇਲ ਮਿਲਾਏ। ਸਾਚੇ ਮੇਲ ਮਿਲਾਏ ਵਾਹਿਗੁਰੂ, ਸਾਚੇ ਮੇਲ ਮਿਲਾਏ।
ਜਿਵੇਂ ਉਹ ਨਹੀਂ, ਉਹ ਫਿਲਮ ਦੇ ਵਿੱਚ ਆਏ ਸੀ, ਉਹ ਸਕਰੀਨ ਜਿਹੀ ਦਿਖਾਉਂਦੇ ਸੀ, ਆਏਂ ਉਹ ਵਿੱਚ ਦੀ ਦਾ ਮਾੜਾ ਮਾੜਾ ਦੀਂਹਦਾ।
ਕੀ ਹਾਲ ਹੈ ਜੀ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਬੱਲੇ, ਤੂੰ ਵੀ ਆ ਗਿਆ ਅੱਜ? ਦੂਜਾ ਕਿੱਥੇ ਆ? ਉੱਠਿਆ ਨਹੀਂ?
ਲਿਆਓ ਤੇ।
ਓਏ।
ਚਲੋ ਚਲੋ, ਚਾਹ ਨਾ ਡੋਲ੍ਹ ਦੇ ਪਿੱਛੇ ਦੇਖ ਕੇ। ਕੋਈ ਰਾਹ 'ਚ ਨਾ ਖੜ੍ਹ ਹੋ ਜਾਓ ਨਾ, ਚਾਹ ਡੋਲ੍ਹੇਗਾ ਦੇਖ ਦੇਖ ਕੇ। ਇੱਧਰ ਨੂੰ ਮਾੜਾ ਹੋਰ ਇੱਧਰ ਨੂੰ। ਤੁਹਾਡੇ ਉੱਤੇ ਡੁੱਲੂਗੀ।
ਓ ਜੋਤ।
Very good.
ਤੁਹਾਡੀ ਵੀਡੀਓ ਬਣਾਉਂਦਾ ਨਾ ਵੀ। ਸਤਿ ਸ੍ਰੀ ਅਕਾਲ।
ਚੱਲ ਚੱਲ, ਰਾਹ ਛੱਡੋ, ਰਾਹ ਛੱਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਚਰਨਾ ਸਿੰਘ ਉਹਨਾਂ ਦੇ ਗ੍ਰਹਿ ਵਿਖੇ। ਸੋ ਪ੍ਰਭਾਤ ਫੇਰੀ ਸੰਗਤ ਦੇ ਲਈ ਬੂਟਾ ਸਿੰਘ ਸਪੁੱਤਰ ਚਰਨਾ ਸਿੰਘ ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਚਾਹ ਅਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਪ੍ਰਮਾਤਮਾ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਮਿਹਰਾਂ ਭਰਿਆ ਹੱਥ ਰੱਖਣ ਸਾਰਿਆਂ ਤੇ, ਤੰਦਰੁਸਤੀਆਂ ਬਖਸ਼ਣ ਜੀ। ਬੂਟਾ ਸਿੰਘ ਜੀ ਸਪੁੱਤਰ ਚਰਨਾ ਸਿੰਘ ਜੀ, ਸਾਰੇ ਹੀ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੰਗਤਾਂ ਦੇ ਲਈ ਚਾਹ ਅਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ ਜੀ। ਤੇ ਅਤੇ ਨਾਲ ਹੀ 200 ਰੁਪਈਆ ਰੁਮਾਲਾ ਸਾਹਿਬ ਵਾਸਤੇ ਵੀ ਦਿੱਤਾ ਗਿਆ ਪਰਿਵਾਰ ਵੱਲੋਂ। ਸੋ ਪ੍ਰਮਾਤਮਾ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਮਿਹਰਾਂ ਭਰਿਆ ਹੱਥ ਰੱਖਣ ਜੀ, ਤੰਦਰੁਸਤੀਆਂ ਬਖਸ਼ਣ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਹੋਵੇ ਮਨ
ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲੱਖਣੀ ਘੜੀ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲੱਖਣੀ ਘੜੀ।
ਸਾਨੂੰ ਫੇਰ ਵੀ ਲੱਖ ਵਾਰੀ ਇਹੋ ਜਿਹੀ ਸੁਲੱਖਣੀ ਘੜੀ ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਇਹੋ ਜਿਹੀ ਸੁਲੱਖਣੀ ਘੜੀ।
ਧੰਨ ਗੁਰੂ ਨਾਨਕ ਤੂੰ ਨਿਰੰਕਾਰ, ਧੰਨ ਗੁਰੂ ਨਾਨਕ। ਗਾਉਂਦੇ ਨੇ ਹਰੀ ਦੇ ਨਾਮ ਨੂੰ ਜਿਨ੍ਹਾਂ ਤੇ ਹੋ ਗਈ ਤੇਰੀ ਕਿਰਪਾ।
ਸਦਾ ਗਾਉਂਦੇ ਨੇ ਹਰੀ ਦੇ ਨਾਮ ਨੂੰ ਜਿਨ੍ਹਾਂ ਤੇ ਹੋ ਗਈ ਤੇਰੀ ਕਿਰਪਾ। ਸਦਾ ਗਾਉਂਦੇ ਨੇ ਹਰੀ ਦੇ ਨਾਮ ਨੂੰ ਜਿਨ੍ਹਾਂ ਤੇ ਹੋ ਗਈ ਤੇਰੀ ਕਿਰਪਾ।
ਹੱਥ ਜੋੜ ਕੇ ਸ਼ਰਨ ਤੇਰੀ ਆ ਗਏ, ਰੱਖ ਲੈ ਗਰੀਬ ਜਾਣ ਕੇ। ਹੱਥ ਜੋੜ ਕੇ ਸ਼ਰਨ ਤੇਰੀ ਆ ਗਏ, ਰੱਖ ਲੈ ਗਰੀਬ ਜਾਣ ਕੇ।
ਹੱਥ ਜੋੜ ਕੇ ਸ਼ਰਨ ਤੇਰੀ ਆ ਗਏ, ਰੱਖ ਲੈ ਗਰੀਬ ਜਾਣ ਕੇ। ਹੱਥ ਜੋੜ ਕੇ ਸ਼ਰਨ ਤੇਰੀ ਆ ਗਏ, ਰੱਖ ਲੈ ਗਰੀਬ ਜਾਣ ਕੇ।
ਹੱਥ ਜੋੜ ਕੇ
ਮੇਰੀਏ ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਅੰਤ ਵੇਲੇ ਨਾ ਕਿਸੇ ਕੰਮ ਆਉਣਾ, ਉਹੀ ਤੈਨੂੰ ਪਾਰ ਲਾਊਗਾ। ਅੰਤ ਵੇਲੇ ਨਾ ਕਿਸੇ ਕੰਮ ਆਉਣਾ, ਉਹੀ ਤੈਨੂੰ ਲਾਊਗਾ।
ਦੇਖ ਕੇ, ਦੇਖ ਕੇ।
ਅੰਤ ਵੇਲੇ ਨਾ ਕਿਸੇ ਕੰਮ ਆਉਣਾ, ਉਹੀ ਤੈਨੂੰ ਪਾਰ ਲਾਊਗਾ। ਅੰਤ ਵੇਲੇ ਨਾ ਕਿਸੇ ਕੰਮ ਆਉਣਾ, ਉਹੀ ਤੈਨੂੰ ਪਾਰ ਲਾਊਗਾ।
ਵੰਡ ਖੁਸ਼ੀਆਂ ਮੁਰਾਦਾਂ।
ਹੋਰ ਵੀਰੇ ਕਾਲੇ, ਕਿਵੇਂ, ਠੀਕ ਆ? ਹੋਰ ਕਾਲੇ ਵੀਰੇ?
ਵਧੀਆ।
ਕਰ ਸਾਜਨ ਆਏ, ਤੁਮ ਕਰ ਸਾਜਨ ਆਏ, ਵਾਹਿਗੁਰੂ ਤੁਮ ਕਰ ਸਾਜਨ ਆਏ।
ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ। ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ।
ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ। ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ।
ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ। ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ, ਆ ਜਾ, ਤੈਨੂੰ ਤਾਂ ਜ਼ਰੂਰ ਕੈਦ ਕਰਾਂਗੇ, ਆ ਜਾ, ਆ ਜਾ। ਹੈਲੋ ਹਾਈ ਸਾਰੇ ਕਰ ਸਕਦੇ, ਕੋਈ ਚੱਕਰ ਨਹੀਂ। ਇਹ ਤਾਂ ਆਏਂ ਯਾਦਾਂ ਹੀ ਆ, ਤੈਨੂੰ ਪਤਾ ਹੀ ਹੈ, ਯਾਦਾਂ ਹੀ ਆ, ਯਾਦਾਂ ਸਾਂਭ ਸਾਂਭ ਰੱਖਣੀਆਂ ਨੇ, ਯਾਦਾਂ। ਯਾਦਾਂ ਸਾਂਭ ਸਾਂਭ ਰੱਖਣੀਆਂ ਨੇ। ਜਿਹੜੇ ਲੁਕ ਲੁਕ ਕੇ ਉਹ ਕਰਦੇ ਆ, ਚਾਹ ਪੀਂਦੇ, ਉਹਨਾਂ ਨੂੰ ਵੀ ਕੈਦ ਕਰ ਲੈ ਖੜੇ ਹੈਂ। ਮੈਂ ਤਾਂ ਪੀ ਲਈ ਜੀ ਦੋ ਵਾਰੀ। ਉਹ ਤੂੰ ਅੱਜ ਆਇਆ ਨਹੀਂ। ਸੇਵਾਦਾਰ ਤਾਂ ਰਹਿ ਹੀ ਗਏ। ਧੰਨਵਾਦ ਜੀ।
ਕੱਲ੍ਹ ਤਾਂ ਕਹਿੰਦਾ ਸੀ, ਕੱਲ੍ਹ ਕਹਿੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਹਲਕਾ ਵਿਧਾਇਕ ਮਹਿਲ ਕਲਾਂ ਸਰਦਾਰ ਕੁਲਵੰਤ ਸਿੰਘ ਪੰਡੋਰੀ, ਉਹਨਾਂ ਦੇ ਗ੍ਰਹਿ ਵਿਖੇ। ਸੋ ਪ੍ਰਭਾਤ ਫੇਰੀ ਸੰਗਤ ਦੇ ਲਈ ਪਰਿਵਾਰ ਵੱਲੋਂ ਚਾਹ ਤੇ ਬ੍ਰੈਡਾਂ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਪਰਿਵਾਰਕ ਮੈਂਬਰਾਂ ਦਾ। ਅਤੇ ਨਾਲ ਹੀ ਪਰਿਵਾਰ ਵੱਲੋਂ ਉਹਨਾਂ ਪੰਜ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇਗਾ ਜਿਹੜੇ ਇਸ ਪ੍ਰਭਾਤ ਫੇਰੀ ਦੇ ਵਿੱਚ ਮੁਖੀ ਦਾ ਰੋਲ ਨਿਭਾ ਰਹੇ ਹਨ, ਜਿਨ੍ਹਾਂ ਕਰਕੇ ਲਗਾਤਾਰ 6 ਦਿਨ ਪ੍ਰਭਾਤ ਫੇਰੀਆਂ ਸਫਲਤਾਪੂਰਵਕ ਅੱਜ ਸਮਾਪਤ ਹੋ ਰਹੀਆਂ ਹਨ। ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰਨਗੇ ਆਪਣੇ ਸਰਪੰਚ ਸਾਹਿਬ ਅਤੇ ਐਮਐਲਏ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਸੋ ਸਾਰੇ ਹੀ ਸਤਿਕਾਰਯੋਗ ਸੱਜਣਾਂ ਦਾ ਧੰਨਵਾਦ ਜੀ। ਹਲਕਾ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਜੀ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ ਤੇ ਬ੍ਰੈਡਾਂ ਦੀ ਸੇਵਾ ਕੀਤੀ। ਸੋ ਪ੍ਰਮਾਤਮਾ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਮਿਹਰਾਂ ਭਰਿਆ ਹੱਥ ਰੱਖਣ ਜੀ ਸਾਰਿਆਂ ਤੇ। ਸਾਰੇ ਹੀ ਸਤਿਕਾਰਯੋਗ ਸੇਵਾਦਾਰਾਂ ਦਾ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦਾ ਹੀ ਘਰ ਵਸਦੇ ਜੋ ਸੰਗਤਾਂ ਦੀ ਸੇਵਾ ਕਰਦੇ, ਰਹਿਣ ਹੱਸਦੇ ਸਦਾ ਹੀ ਘਰ ਵਸਦੇ ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ ਜੋ ਸੰਗਤਾਂ ਦੀ ਸੇਵਾ ਕਰਦੇ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ। ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ। ਕਰਿਓ ਮਨਜ਼ੂਰ।
ਡੱਕਾ ਤੋੜ ਕੇ ਪਿੱਛੇ ਨੂੰ ਮੁੜ ਆਉਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਡੱਕਾ ਤੋੜ ਕੇ ਪਿੱਛੇ ਨੂੰ ਮੁੜ ਆਉਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਡੱਕਾ ਤੋੜ ਕੇ ਪਿੱਛੇ ਨੂੰ ਮੁੜ ਆਉਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਡੱਕਾ ਤੋੜ ਕੇ ਪਿੱਛੇ ਨੂੰ ਮੁੜ ਆਉਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਡੱਕਾ ਤੋੜ ਕੇ ਪਿੱਛੇ ਨੂੰ ਮੁੜ ਆਉਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਡੱਕਾ ਤੋੜ ਕੇ ਪਿੱਛੇ ਨੂੰ ਮੁੜ ਆਉਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਡੱਕੇ ਤੋੜ ਕੇ ਪਿੱਛੇ ਨੂੰ ਮੁੜ ਆਉਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਡੱਕਾ ਤੋੜ ਕੇ ਪਿੱਛੇ ਨੂੰ ਮੁੜ ਆਉਣਗੇ, ਜਿਨ੍ਹਾਂ ਨੂੰ ਬਣਾਉਣਾ ਆਪਣੇ। ਦਿਨ ਰਾਤ ਦੇ ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਸਾਉਣ ਦੇਵਤੇ ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਵਰਸਾਉਣ ਦੇਵਤੇ।
ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਉਣ ਦੇਵਤੇ। ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਉਣ ਦੇਵਤੇ।
ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ।
ਆਇਆ ਜਨਮ ਦਿਹਾੜਾ ਬਾਬੇ ਨਾਨਕ ਦਾ, ਜਗ ਰਹੀਆਂ ਫੁੱਲ ਝੜੀਆਂ। ਆਇਆ ਜਨਮ ਦਿਹਾੜਾ ਬਾਬੇ ਨਾਨਕ ਦਾ, ਜਗ ਰਹੀਆਂ ਫੁੱਲ ਝੜੀਆਂ।
ਉੱਚੇ ਮੰਦਰ ਸੁਨਹਿਰੀ ਝੰਡੇ ਝੂਲਦੇ ਬਾਬਾ ਜੀ ਤੁਹਾਡੇ ਮੰਦਰਾਂ ਤੇ। ਉੱਚੇ ਮੰਦਰ ਸੁਨਹਿਰੀ ਝੰਡੇ ਝੂਲਦੇ ਬਾਬਾ ਜੀ ਤੁਹਾਡੇ ਮੰਦਰਾਂ ਤੇ।
ਉੱਚੇ ਮੰਦਰ ਸੁਨਹਿਰੀ ਝੰਡੇ ਝੂਲਦੇ ਬਾਬਾ ਜੀ ਤੁਹਾਡੇ ਮੰਦਰਾਂ ਤੇ। ਉੱਚੇ ਮੰਦਰ ਸੁਨਹਿਰੀ ਝੰਡੇ ਝੂਲਦੇ ਬਾਬਾ ਜੀ ਤੁਹਾਡੇ ਮੰਦਰਾਂ ਤੇ।
ਉੱਚੇ ਮੰਦਰ ਸੁਨਹਿਰੀ ਝੰਡੇ ਝੂਲਦੇ ਬਾਬਾ ਜੀ ਤੁਹਾਡੇ ਮੰਦਰਾਂ ਤੇ। ਉੱਚੇ ਮੰਦਰ ਸੁਨਹਿਰੀ ਝੰਡੇ ਝੂਲਦੇ ਬਾਬਾ ਜੀ ਤੁਹਾਡੇ ਮੰਦਰਾਂ ਤੇ।
ਉੱਚੇ ਮੰਦਰ
ਸੁਨਹਿਰੀ ਝੰਡੇ ਝੂਲਦੇ ਬਾਬਾ ਜੀ ਤੁਹਾਡੇ ਮੰਦਰਾਂ ਤੇ। ਉੱਚੇ ਮੰਦਰ ਸੁਨਹਿਰੀ ਝੰਡੇ ਝੂਲਦੇ ਬਾਬਾ ਜੀ ਤੁਹਾਡੇ ਮੰਦਰਾਂ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੱਚਿਆਂ ਨੂੰ ਬੇਨਤੀ ਹੈ, ਗਰੁੱਪ ਫੋਟੋ ਖਿੱਚਣੀ, ਇੱਧਰ ਆ ਜਾਓ।